ਕਿ ਭਾਈ ਅਮ੍ਰਿਤਪਾਲ ਸਿੰਘ ਨੇ ਤਾਂ ਸਰੈਂਡਰ ਹੀ ਕੀਤਾ ਸੀਗਾ, ਉਹਨੇ ਵੀ ਤਾਂ ਬਾਹਾਂ ਹੀ ਖੜੀਆਂ ਕੀਤੀਆਂ ਸੀ, ਉਹਨੇ ਕਿਹੜਾ, ਉਹ ਕਿਹੜੀ ਹੈ ਜੰਗ ਸੀਗੀ ਕਾਰਗਿਲ ਦੀ। ਇਹ ਢੱਕੀ ਰਹੇ ਜੇ ਮੇਰੇ 'ਚ ਕਈ, ਮੈਂ ਦੇਖੋ, ਮੈਂ ਇਵੇਂ ਮੈਨੂੰ ਕੋਈ ਕਹਿੰਦਾ ਤੁਸੀਂ ਬੜਾ ਪੰਥਕ ਚਿਹਰਾ ਜੀ, ਤੁਸੀਂ ਬੜੇ ਪੰਥਕ ਜਜ਼ਬੇ ਵਾਲੇ ਜੀ। ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਜੀ, ਮੇਰੇ ਨਾਲ ਦਾ ਘਟੀਆ ਬੰਦਾ ਕੋਈ। ਮੈਂ ਦਾਅਵੇ ਨਾਲ ਕਹਿਣਾ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ 6 ਮਹੀਨਿਆਂ ਦੇ ਵਿੱਚ ਵਿੱਚ ਬਾਹਰ ਹੋਣਗੇ, ਹੋ ਸਕਦਾ ਕਿ ਪਹਿਲਾਂ ਹੀ ਆ ਜਾਣ, ਕਿਉਂਕਿ NSA ਹੈ, ਇੱਕ ਵਾਰ ਰਿਪੀਟ ਹੋ ਗਈ ਹੈ, ਇਹ ਰਿਵੋਕ ਹੋਣੀ ਹੋਣੀ ਹੈ। ਅਸੀਂ ਇਹਨਾਂ ਗੱਲਾਂ ਦਾ ਸਾਹਮਣਾ ਕੀਤਾ ਹੈ। ਦੂਸਰੀ ਗੱਲ, ਉਹਨਾਂ ਦੇ ਕੇਸ ਨੇ, ਕੇਸਾਂ 'ਚੋਂ ਜ਼ਮਾਨਤਾਂ ਹੋਣੀਆਂ। ਕੇਸ ਕੀ ਹੈ? 307 ਦਾ। 307 ਦੀਆਂ ਤਾਂ ਬਾਹਰੋਂ ਬਾਹਰ ਜ਼ਮਾਨਤਾਂ ਹੋ ਜਾਂਦੀਆਂ। ਜਾਂ ਤੇ ਹੋਵੇ ਨਾ ਕਿ ਜਿਸ ਤਰ੍ਹਾਂ ਭਾਈ ਖਹਿੜਾ ਹੈ, ਉਮਰ ਕੈਦ ਦੀ ਸਜ਼ਾ ਹੋਈ ਤੇ 34 ਸਾਲਾਂ ਦਾ ਬੈਠਾ ਹੈ। ਭਾਈ ਭੁੱਲਰ ਆ, ਉਮਰ ਕੈਦ ਦੀ ਸਜ਼ਾ ਹੋਈ ਤੇ 29 ਸਾਲਾਂ ਤੋਂ ਬੈਠਾ ਆ। ਹਾਂਜੀ, ਭਾਈ ਰਾਜੋਆਣਾ 29 ਸਾਲਾਂ ਤੋਂ ਫਾਂਸੀ ਦੇ ਫੰਦੇ ਤੇ ਖੜੋਤਾ ਆ। ਭਾਈ ਜਗਤਾਰ ਸਿੰਘ ਹਵਾਰਾ ਆ, 28 ਸਾਲਾਂ ਤੋਂ ਜੇਲ੍ਹ 'ਚ ਬੈਠਾ ਆ। ਭਾਈ ਭਿਓਰਾ ਬੈਠਾ ਆ। ਇੱਕ ਦੇਖੋ, ਸਭ ਤੋਂ ਵੱਡੀ ਗੱਲ, ਭਾਈ ਗੁਰਮੀਤ ਸਿੰਘ ਇੰਜੀਨੀਅਰ, ਪਤਾ ਨਹੀਂ ਤੁਸੀਂ ਮਿਲੇ ਕਿ ਨਹੀਂ ਮਿਲੇ, ਕਿ ਗੁਰਮੁਖ ਰੂਹ, ਬਿਲਕੁਲ ਗੁਰਮੁਖ ਰੂਹ ਜਿਹਨੂੰ ਆਪਾਂ ਕਹਿ ਦਈਏ, ਜਿਹ 'ਚ ਕੋਈ ਵਲ ਛਲ ਨਹੀਂ, ਉਹ ਬੰਦਾ 28 ਸਾਲਾਂ ਬਾਅਦ ਪੱਕੀ ਜ਼ਮਾਨਤ ਤੇ ਰਿਹਾਅ ਹੁੰਦਾ। ਪੱਕੀ ਜ਼ਮਾਨਤ ਤੇ ਮਤਲਬ, ਤੇ ਉਹ ਪੱਕੀ ਜ਼ਮਾਨਤ ਤੇ ਰਿਹਾਅ ਹੁੰਦਾ ਆ, ਤੇ ਆਹ ਮਹੀਨਾ ਪਹਿਲਾਂ ਉਹਦੀ ਜ਼ਮਾਨਤ ਰੱਦ ਕਰਕੇ ਉਹਨੂੰ ਜੇਲ੍ਹੇ ਭੇਜਤਾ। ਕਿਸੇ ਟੀਵੀ ਚੈਨਲ ਵਾਲੇ ਚਲਾਈ? ਚਲੋ ਅਕਾਲ ਚੈਨਲ ਤੇ ਚੱਲੀ ਹੋਊਗੀ ਤੁਹਾਡੇ ਵਾਲੇ ਤੇ, ਮੈਂ ਮੰਨ ਲਈ। ਕਿਸੇ ਨੇ ਚਲਾਈ ਵੀ ਐਡਾ ਵੱਡਾ ਧੱਕਾ ਹੋਇਆ ਹੋਵੇ ਕਿਸੇ ਬੰਦੇ ਦੇ ਨਾਲ, ਕੋਈ ਉਹਦੀ ਸ਼ਿਕਾਇਤ ਨਾ ਹੋਵੇ, ਕੋਈ ਉਹਦੀ ਲਾਅ ਐਂਡ ਆਰਡਰ ਨੂੰ ਲੈ ਕੇ ਕੋਈ ਨਾ ਹੋਵੇ, ਕੋਈ ਉਹਦੇ ਕਾਨੂੰਨ ਤੋੜਨ ਨੂੰ ਲੈ ਕੇ ਨਾ ਹੋਵੇ, ਉਹਦੀ ਜ਼ਮਾਨਤ ਰੱਦ ਕੇ ਬਾਹਰ ਭੇਜ, ਜੇਲ੍ਹੇ ਭੇਜ ਦਿਓ। ਮੈਂ ਆ ਜਾਂ ਅਕਾਲੀ ਦਲ ਨੇ ਉਹਦੀ ਗੱਲ ਉਠਾਈ ਹੈ ਵੀ ਇਹ ਧੱਕਾ ਹੈ। ਨਹੀਂ, ਉਮੀਦਵਾਰ ਤਾਂ ਪਹਿਲੋਂ ਅਕਾਲੀ ਦਲ ਨੇ ਦਿੱਤਾ, ਉਮੀਦਵਾਰ ਤਾਂ ਅਕਾਲੀ ਦਲ ਨੇ ਕਿਹਾ ਵੀ ਅਸੀਂ ਖੜ੍ਹਾ ਕਰਨਾ। ਤੇ ਮੈਨੂੰ ਤਾਂ ਇਹ ਕਹਿੰਦੇ ਰਹੇ ਵੀ ਅਸੀਂ ਤੁਹਾਡੀ ਮਦਦ ਕਰਾਂਗੇ, ਮੈਨੂੰ ਇਹ ਕਹਿੰਦੇ ਰਹੇ।
ਸੰਗਤ ਜ਼ੋਰ ਪਾ ਰਹੀ ਹੈ, ਭਾਈ ਸਾਹਿਬ ਮਨਾ ਕਰਦੇ ਪਏ ਸੀ।
ਉਹ ਚਲੋ, ਮੈਨੂੰ ਵੀ ਸੰਗਤ ਹੀ ਪਾ ਰਹੀ ਹੈ। ਦੀ ਸ਼ਕਤੀ 'ਚ ਵੰਡੀਆਂ ਪਾ ਕੇ, ਪੰਜਾਬੀਆਂ ਦੀ ਸ਼ਕਤੀ ਨੂੰ ਕਮਜ਼ੋਰ ਕਰਕੇ, ਜੇ ਤੇ ਬੰਦੀ ਸਿੰਘਾਂ ਦਾ ਭਲਾ ਹੁੰਦਾ ਹੈ ਤੇ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ ਭਲਾ ਹੁੰਦਾ ਹੈ, ਤਾਂ ਆਪਾਂ ਚਾਰ ਪੰਜ ਹੋਰ ਖੜ੍ਹੇ ਕਰ ਲੈਂਦੇ, ਚਾਰ ਪੰਜ ਹੋਰ ਖੜ੍ਹੇ ਕਰ ਲੈਂਦੇ, ਫਿਰ ਮੋਰਚਾ ਛੇਤੀ ਫਤਿਹ ਹੋ ਜਾਊਗਾ। ਅੱਗੇ ਹੀ ਕਹਿੰਦੇ ਆ ਕਿ ਵੀ ਖਾਲਸਾ ਪੰਥ ਦੀ ਖੁਆਰੀ ਇਸੇ ਕਰਕੇ ਹੋ ਰਹੀ ਹੈ ਕਿ ਕੋਈ ਕਿਸੇ ਦੇ ਸਿਰ ਤੇ ਨਹੀਂ ਰਹਿਣ ਦਿੰਦਾ ਤੇ ਕੋਈ ਕਿਸੇ ਨੂੰ ਚੰਗਾ ਨਹੀਂ ਕਹਿੰਦਾ। ਤੇ ਮੈਂ ਉਹਨਾਂ ਨੂੰ ਵੀ, ਸਮੁੱਚੀਆਂ ਸਿੱਖ ਜਗਤ ਦੀਆਂ ਸ਼ਖਸੀਅਤਾਂ ਨੂੰ, ਸਮੂਹ ਪੰਜਾਬ ਦੇ ਭਾਈਚਾਰਿਆਂ ਨੂੰ, ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਭਾਈਚਾਰਕ ਸਾਂਝ ਦਾ ਮਦਈ ਰਿਹਾ ਹੈ, ਪੰਥਕ ਏਕਤਾ ਦਾ ਮਦਈ ਰਿਹਾ ਹੈ, ਪੰਜਾਬੀਆਂ ਦੀ ਏਕਤਾ ਦਾ, ਤਰੱਕੀ ਦਾ ਮਦਈ ਰਿਹਾ ਹੈ, ਪੰਥ ਪੰਜਾਬ ਤੇ ਪੰਜਾਬੀਅਤ ਦਾ ਮਦਈ ਹੈ ਅਕਾਲੀ ਦਲ, ਉਹਦੀ ਆਪਾਂ ਸ਼ਕਤੀ ਬਣੀਏ। ਮੇਰੇ ਵਰਗਾ ਜਿਹਨੇ ਜਵਾਨੀ ਦੇਖੀ ਨਹੀਂ, ਜਵਾਨੀ ਹੁੰਦੀ ਕੀ ਹੈ, ਜਵਾਨੀ ਜੇਲ੍ਹਾਂ 'ਚ ਕੱਢੀ ਹੈ। ਹਾਂਜੀ, ਤੇ ਜੇਲ੍ਹਾਂ 'ਚ ਵੀ ਇਹੋ ਜਿਹੇ ਪਤਾ ਨਹੀਂ ਬਾਹਰ ਆਉਣਾ ਕਿ ਨਹੀਂ ਆਉਣਾ, ਜੇ ਆਉਂਦੇ ਰਹੇ ਤਾਂ ਬਾਹਰੋਂ ਬਾਹਰ ਹੀ ਚੱਕ ਕੇ ਲੈ ਜਾਂਦੇ ਰਹੇ ਤੇ ਥਾਣਿਆਂ 'ਚ ਘੁਮਾ ਘੁਮੂ ਕੇ ਫਿਰ ਜੇਲ੍ਹ ਭੇਜ ਦਿੰਦੇ ਰਹੇ। 1984 ਦੀ ਸਭ ਤੋਂ ਪਹਿਲੀ NSA ਮੇਰੇ ਤੇ ਲੱਗੀ। 1991 ਦਸੰਬਰ ਦੇ ਵਿੱਚ ਪੰਜਾਬ ਦੇ ਅੰਦਰ ਆਖਰੀ NSA ਮੇਰੇ ਤੇ ਲੱਗੀ। ਉਸ ਤੋਂ ਬਾਅਦ ਹੁਣ ਲੱਗੀ ਹੈ। ਪਤਾ ਨਹੀਂ ਕਿੰਨੇ ਕੁ ਤਮਾਸ਼ੇ ਚੱਲੇ, ਕਿੰਨੇ ਕੁ ਟੌਰਚਰ ਸੈਂਟਰ ਦੇਖੇ ਹੈ। 1984 'ਚ ਕਿੰਨੇ ਕੁ ਟੌਰਚਰ ਦੇਖੇ ਹੈ। ਔਰ 1984 ਦੇ ਵਿੱਚ ਅਜਿਹੇ ਹਾਲਾਤਾਂ 'ਚ ਰੱਖਿਆ ਸੀ ਦੇਸ਼ ਦੀ ਸਰਕਾਰ ਨੇ। ਇਹ ਤਾਂ ਕਹਿੰਦੇ ਨਾ ਕਿ ਸਾਲ ਹੋ ਗਏ ਸਾਨੂੰ। ਮੇਰੇ ਤੇ 9.5 ਮਹੀਨਿਆਂ ਬਾਅਦ ਪਰਿਵਾਰ ਦਾ ਜੀ ਮੇਰੇ ਮੱਥੇ ਲੱਗਣ ਦਿੱਤਾ ਸੀਗਾ, 9.5 ਮਹੀਨਿਆਂ ਬਾਅਦ ਜੋਧਪੁਰ ਜੇਲ੍ਹ 'ਚ ਮੇਰੀ ਪਹਿਲੀ ਮੁਲਾਕਾਤ ਮਾਰਚ 1985 'ਚ ਹੋਈ ਸੀ। ਮੈਂ ਜੂਨ 84 ਦਾ ਫੜਿਆ ਸੀ। ਤੁਸੀਂ ਹਿਸਾਬ ਲਾ ਲਓ ਕਿੰਨੇ ਮਹੀਨੇ ਬਣਦੇ। ਹਾਂਜੀ, ਉਹ ਵੀ ਮੇਰੀ ਬਜ਼ੁਰਗ ਮਾਤਾ ਵਿਚਾਰੀ ਉੱਥੇ ਗਈ, ਪਰਮਿਸ਼ਨਾਂ ਲੈ ਕੇ ਉੱਥੇ ਪਹੁੰਚੀ ਤੇ ਮੇਰੀ ਮੁਲਾਕਾਤ ਹੋਈ। ਤੇ ਸਾਡੇ ਮੱਥੇ ਜਾਂ ਏਜੰਸੀਆਂ ਵਾਲੇ ਲੱਗਦੇ ਸੀ, ਜਾਂ ਪੁਲਿਸ ਲੱਗਦੀ ਸੀ, ਜਾਂ ਫੌਜ ਲੱਗਦੀ ਸੀ ਤੇ ਜਾਂ ਜੇਲ੍ਹ ਪ੍ਰਸ਼ਾਸਨ ਲੱਗਦਾ ਸੀ। ਦੂਜਾ ਬੰਦਾ ਸਾਡੇ ਕਦੀ ਕਿਸੇ ਨੇ ਕੋਈ ਮੱਥੇ ਨਹੀਂ ਸੀ ਲੱਗਣ ਦਿੱਤਾ। ਅਸੀਂ ਤਾਂ ਉਹ ਜੇਲ੍ਹਾਂ ਕੱਟ ਕੇ ਆਏ ਔਰ ਸਾਲਾਂ ਬੱਧੀ ਅਸੀਂ ਬੇੜੀਆਂ ਸਾਡੇ ਪੈਰਾਂ 'ਚ ਹੁੰਦੀਆਂ ਸੀ ਤੇ ਸਾਨੂੰ ਇਹ ਬਾਹਰ ਨਹੀਂ ਸੀ ਪਤਾ ਹੁੰਦਾ ਕੀ ਵਾਪਰ ਰਿਹਾ। ਤੇ ਸਾਨੂੰ ਇਹੀ ਕਿਹਾ ਜਾਂਦਾ, ਤੂੰ ਇੱਥੇ ਇਕੱਲਾ ਆ ਇਸ ਚੱਕੀ ਦੇ ਵਿੱਚ, ਜੇਲ੍ਹ ਦੇ ਵਿੱਚ, ਬਾਕੀ ਤੇਰੇ ਲਾਗੇ ਕੋਈ ਨਹੀਂ ਹੈਗਾ, ਬਾਕੀ ਸਭ ਤਾਂ। ਸਾਨੂੰ ਇੰਨਾ ਕੁ ਪਤਾ ਹੁੰਦਾ ਵੀ ਹੈਗੇ ਆ, ਭਾਵੇਂ ਨਹੀਂ ਮਿਲਾਉਂਦੇ, ਮੱਥੇ ਨਹੀਂ ਲਾਉਂਦੇ, ਨਹੀਂ ਪਤਾ ਲੱਗਦਾ। ਉਹਨਾਂ ਹਾਲਾਤਾਂ 'ਚ ਰਹੇ ਹਾਂ। ਜੋਧਪੁਰ ਵਰਗੀਆਂ, ਤਿਹਾੜ ਵਰਗੀਆਂ ਜੇਲ੍ਹਾਂ ਕੱਟੀਆਂ ਨੇ। ਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਨੌਜਵਾਨਾਂ ਨੂੰ ਵੀ ਅੱਜ ਦੇ, ਜਿਨ੍ਹਾਂ ਨੂੰ ਨਹੀਂ ਪਤਾ ਕਿ 84 ਕੀ ਸੀ, 84 'ਚ ਕਿਹਨਾਂ ਦਾ ਕੀ ਮਤਲਬ ਹਿੱਸਾ ਰਿਹਾ ਹੈ। ਦੂਸਰੀ ਗੱਲ ਜਿਹੜੀ ਹੈ, ਮੇਰੀ ਇੰਨੀ ਕੁ ਬੇਨਤੀ ਆ ਕਿ ਮੈਂ ਨਾ ਟਾਈਮ ਤੋਂ ਪਹਿਲੀ ਗੱਲ ਮਿਲਿਆ ਹੀ ਨਹੀਂ, ਕਿਸੇ ਦਾ ਫੋਨ ਹੀ ਤੁਸੀਂ ਵੇਂਹਦੇ ਰਹੇ ਜੇ ਕਿ ਮੇਰਾ ਕਿ ਜਿਉਂ ਤੁਸੀਂ ਉਦੋਂ ਦੇ ਲੱਗੇ ਜੇ, ਕਈਆਂ ਦੀ ਗੱਲ ਹੀ ਨਹੀਂ ਹੋਈ। ਇੰਨੇ ਕੁ ਜ਼ਿਆਦਾ ਫੋਨ ਮੈਨੂੰ ਅਟੈਂਡ ਕਰਨੇ ਪਏ, ਮੈਂ ਕੀਤੇ ਵੀ ਚਲੋ ਜਿੰਨੇ ਜੋਗਾ ਸੀਗਾ। ਪਰ ਹੁਣ ਜਿਹੜੀ ਗੱਲ ਹੈ ਨਾ, ਕਈ ਵਾਰ ਐਵੇਂ ਹੀ ਪਤਾ ਨਹੀਂ ਕਿਹੜੀਆਂ ਸ਼ਕਤੀਆਂ ਨੇ, ਕਿਹੜੇ ਲੋਕ ਨੇ, ਕਿਹਨਾਂ ਨਾਲ ਸੰਬੰਧਿਤ ਨੇ। ਵਿਰਸਾ ਸਿੰਘ ਵਲਟੋਹਾ ਦੀ ਕਦੀ ਗੱਲ ਕਰਦੇ ਜੀ, ਬਾਹਾਂ ਖੜੀਆਂ ਕਰਕੇ ਆ ਗਿਆ ਸੀ। ਚਲੋ ਮੈਂ ਬਾਹਾਂ ਖੜੀਆਂ ਕਰਕੇ ਆ ਗਏ ਤੇ ਮੈਨੂੰ ਤਾਂ ਉਹਨਾਂ ਰਿਸ਼ਤਾ ਕਰਤਾ। ਹਾਂਜੀ, ਮੈਨੂੰ ਤਾਂ ਉਹਨਾਂ ਫੁੱਲਾਂ ਦੀ ਸੇਜ ਤੇ ਰੱਖਿਆ।
ਜੋ ਹਾਲ ਸਾਡਾ ਹੋਇਆ, ਹਾਂਜੀ, ਉਹ ਬਾਹਾਂ ਖੜੀਆਂ ਕਰਨ ਵਾਲੇ ਦੇ ਨਹੀਂ ਹੁੰਦੇ, ਉਹ ਘਰ ਨੂੰ ਜਾਂਦੇ ਆ। ਠੀਕ ਹੈ, ਉਹ ਪਤਾ ਨਹੀਂ ਕੌਣ ਨੇ ਕੌਣ ਨਹੀਂ। ਜੇ ਭਾਈ ਅਮ੍ਰਿਤਪਾਲ ਸਿੰਘ ਦੇ ਸਾਥੀ ਹੈ ਤੇ ਉਹ ਉਹਨਾਂ ਨੂੰ ਰੋਕਣ, ਹਾਂਜੀ, ਉਹਨਾਂ ਦਾ ਪਰਿਵਾਰ ਰੋਕੇ ਕਿ ਜੇ ਮੇਰੀ ਕਿਰਦਾਰ ਕੁਸ਼ੀ ਕਰੋਗੇ ਤੇ ਫਿਰ ਪਤਾ ਨਹੀਂ ਹੁੰਦਾ ਵੀ ਕੀ ਕੀ ਕਿਹਦੇ ਕਿਹਦੇ ਕਿਹਦੀਆਂ ਗੱਲਾਂ ਨਿਕਲਣਗੀਆਂ। ਬਿਆਨ ਦੇਣ ਕਿ ਜੇ ਕਿਰਦਾਰ ਕੁਸ਼ੀ ਨਹੀਂ ਹੋਣੀ ਚਾਹੀਦੀ। ਤੇ ਮੈਨੂੰ ਇੱਥੇ ਹੁਣੇ ਕੋਈ ਕਹਿ ਰਿਹਾ ਸੀ, ਭਾਵੇਂ ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ, ਕਿ ਤੁਹਾਡੇ ਬਾਰੇ ਆਹ ਕਹਿੰਦੇ ਆ ਜੀ ਵਿੱਚੋਂ, ਤੇ ਤੁਸੀਂ ਵੀ ਕਹਿ ਦਿਓ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਤਾਂ ਸਰੈਂਡਰ ਕੀਤਾ ਸੀਗਾ, ਉਹਨੇ ਵੀ ਤਾਂ ਬਾਹਾਂ ਹੀ ਖੜੀਆਂ ਕੀਤੀਆਂ ਸੀ, ਉਹਨੇ ਕਿਹੜਾ ਉਹ ਕਿਹੜੀ ਹੈ ਜੰਗ ਸੀਗੀ ਕਾਰਗਲ ਦੀ, ਕਿ ਉਹ ਜਿਹੜੀ ਉੱਥੇ ਕੀ ਜਿਹੜੀ ਜਿੱਥੇ ਆਪਣੇ 27 ਕਿ 28 ਸਿੰਘ ਸ਼ਹੀਦ ਹੋਏ ਸੀਗੇ ਅਫਗਾਨਾਂ ਦੇ ਨਾਲ, ਸਾਰਾਗੜ੍ਹੀ ਦੀ।
ਸਾਰਾਗੜ੍ਹੀ ਦੀ।
ਹਾਂਜੀ, ਉਹ ਵੀ ਤੇ ਆਣ ਕੇ ਅਖੀਰ ਆਣ ਕੇ ਸਮਰਪਣ ਹੀ ਕੀਤਾ ਹੈਗਾ। ਸਮਰਪਣ ਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਬਾਹਾਂ ਐਂ ਕਰਕੇ ਖੜੀਆਂ ਕਰਕੇ ਜਾ ਰਹੇ ਜੇ ਉਹਨਾਂ ਕੋਲੇ। ਹਾਂਜੀ, ਅਸੀਂ ਤੇ ਘੇਰੇ ਗਏ, ਸਾਨੂੰ ਤੇ ਚਾਰ ਚੁਫੇਰੇ ਹੁਣ ਲੜਦੇ ਹਾਂ, ਜਿਹੜਾ ਘੇਰਾ ਪਿਆ ਤੇ ਘੇਰੇ 'ਚ ਅਸੀਂ ਆ ਗਏ, ਤੇ ਘੇਰਾ ਵੀ ਅਸੀਂ ਤਾਂ ਅਕਾਲ ਤਖਤ ਤੇ ਹੈ ਹੀ ਨਹੀਂ ਸੀ, ਅਸੀਂ ਤਾਂ ਦੂਸਰੇ ਪਾਸੇ ਸੀ। ਤੇ ਭਾਈ ਸਾਹਿਬ ਤੇ ਆਜ਼ਾਦ ਸੀਗੇ, ਤੇ ਭਾਈ ਸਾਹਿਬ ਦੀ ਕੀ ਮਜਬੂਰੀ ਬਣ ਗਈ ਕਿ ਪੁਲਿਸ ਕੋਲੇ ਆਣ ਕੇ ਆਤਮ ਸਮਰਪਣ ਕਰਨਾ ਪੈ ਗਿਆ? ਮੈਨੂੰ ਕਿਸੇ ਨੇ ਇੱਥੇ ਕਹਿ ਰਿਹਾ ਸੀਗਾ ਵੀ ਤੁਸੀਂ ਵੀ ਆ ਕਹਿ ਦਿਓ। ਚਲੋ ਮੈਂ ਨਹੀਂ ਇਹਨਾਂ ਗੱਲਾਂ 'ਚ ਪੈਂਦਾ, ਮੈਂ ਨਾ ਇਹ ਗੱਲਾਂ ਕਰਨੀਆਂ ਚਾਹੁੰਦਾ। ਹਾਂਜੀ, ਵੀ ਇਹ ਐਵੇਂ ਗੱਲਾਂ ਕੀਤੀਆਂ ਹੋਰ ਪਾਸੇ ਨੂੰ ਗੱਲ ਜਾਂਦੀ ਹੈ, ਪਰ ਇਹ ਗੱਲਾਂ 'ਚ ਨਾ ਪਾਓ, ਇਹ ਗੱਲਾਂ ਬੜੀਆਂ ਗਾਂਹ ਤੱਕ ਜਾਣਗੀਆਂ। ਇਹ ਢੱਕੀ ਰਹੇ ਜੇ ਮੇਰੇ 'ਚ ਕਈ, ਮੈਂ ਦੇਖੋ ਮੈਂ ਇਵੇਂ ਮੈਨੂੰ ਕੋਈ ਕਹਿੰਦਾ ਤੁਸੀਂ ਬੜਾ ਪੰਥਕ ਚਿਹਰਾ ਜੀ, ਤੁਸੀਂ ਬੜੇ ਪੰਥਕ ਜਜ਼ਬੇ ਵਾਲੇ ਜੀ। ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਜੀ, ਮੇਰੇ ਨਾਲ ਦਾ ਘਟੀਆ ਬੰਦਾ ਕੋਈ।